ਅੱਜ ਜਿਹੜਾ ਹੈਗਾ ਹੈ jathedar raghbir singh ਹੋਣਾ ਨੂੰ ਸੇਵਾ ਮੁਕਤ ਕੀਤਾ ਗਿਆ ਹੈ ਤੇ ਉਸ ਦੇ ਨਾਲ ਨਾਲ ਜਥੇਦਾਰ ਸੁਲਤਾਨ ਸਿੰਘ ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਕੀ ਹੈ ਤੁਹਾਡਾ ਪਹਿਲਾ ਪ੍ਰਤੀਕਰਮ?
ਦੁਖਦਾਈ ਹੈ, ਪਰ ਮੈਨੂੰ ਅਚੰਭਾ ਕੋਈ ਨਹੀਂ ਹੈ। ਸੋ ਮੈਂ ਇਹਨੂੰ ਐਕਸਪੈਕਟ ਕਰ ਰਿਹਾ ਸੀਗਾ ਵੀ ਐਂ ਕੁਛ ਹੋਣਾ।
ਹੂੰ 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 ਹੂੰ
ਸੋ ਜਿੰਨਾ ਕੋ ਤੀਹ ਪੈਂਤੀ ਸਾਲਾਂ ਤੋਂ ਮੈਂ ਅਕਾਲੀ ਪੋਲਿਟਿਕਸ ਨੂੰ ਦੇਖ ਰਿਹਾ, ਜਿਸ ਕਿਸਮ ਦੀ ਉਹਨਾਂ ਵਿੱਚ ਅਨਾਰਕੀ ਫੈਲੀ ਹੋਈ ਆ, ਜਿੱਥੇ ਜਿੱਥੇ ਉਹ ਕਿਸੇ ਵੀ ਜਵਾਬਦੇਹੀ ਤੋਂ ਮੁਨਕਰ ਹੋ ਕੇ ਤੇ ਖੁੱਲ੍ਹੇ ਦਿਲ ਵਾਲੀ ਇੱਕ ਜਿਹੜੀ ਗੁਲਛਰੇ ਉਡਾਉਣ ਵਾਲੀ ਰਾਜਨੀਤੀ ਕਰਨੀ ਚਾਹੁੰਦੇ ਆ ਧਰਮ ਦੀਆਂ ਪਰੰਪਰਾਵਾਂ ਤੋਂ ਬਿਨਾਂ। ਦੀਆਂ ਜਿੰਨੀਆਂ ਵੀ ਮੀਟਿੰਗਾਂ ਬਲਵਿੰਦਰ ਸਿੰਘ ਭੂੰਦੜ ਦੀਆਂ, ਉਹ ਬਿਲਕੁਲ ਪ੍ਰਕਾਸ਼ ਸਿੰਘ ਬਾਦਲ ਵਾਂਗ ਵੀ ਐਨ ਨਿਖੋਰੇ ਹਨਾ, ਵੀ ਸੁੱਕੇ ਹੋਏ ਦਰਖਤ ਵਰਗੇ, ਵੀ ਕੋਈ ਵੀ ਭਾਵਨਾਵਾਂ ਤੋਂ ਰਹਿਤ।
ਹੂੰ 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 ਹੂੰ
ਸੋ ਉਹ ਬਲਵਿੰਦਰ ਸਿੰਘ ਭੂੰਦੜ ਦੀ ਜਿਹੜੀ ਜਿਹੜੀ ਬਾਡੀ ਲੈਂਗੁਏਜ ਆ, ਉਹ ਦੱਸ ਰਹੀ ਸੀ ਵੀ akali dal ਨੇ ਫੈਸਲਾ ਕਰ ਲਿਆ ਹੋਇਆ ਵੀ ਜਥੇਦਾਰਾਂ ਨੂੰ ਆਪਾਂ ਨੇ ਲਾਹ ਦੇਣਾ ਹੈਗਾ, ਵੀ ਤੁਹਾਨੂੰ ਕਿਸੇ ਵੀ ਜਵਾਬਦੇਹੀ ਦੀ ਕੋਈ ਲੋੜ ਨਹੀਂ ਹੈ।
ਹੂੰ ਹੂੰ ਹੂੰ
ਹੁਣ ਇਹ ਇਕੱਲਾ ਉਹਨਾਂ ਦਾ ਫੈਸਲਾ ਨਹੀਂ ਹੈ, ਇਹ ਭਾਰਤ ਸਰਕਾਰ ਦਾ ਵੀ ਫੈਸਲਾ ਹੈ। ਸੋ ਇਹਦੇ ਵਿੱਚ ਭਾਰਤ ਸਰਕਾਰ ਵੀ ਬਹੁਤ ਬੁਰੀ ਤਰ੍ਹਾਂ ਇਨਵੋਲਵਡ ਹੈਗੀ ਆ।
ਹੂੰ ਹੂੰ
ਉਹ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਵੀ akali dal ਆ ਜਿਹੜਾ ਉਹ ਧਾਰਮਿਕ ਮੁਹਾਵਰੇ ਵਿੱਚ ਰਾਜਨੀਤੀ ਨਾ ਕਰੇ।
ਹੂੰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਵੀ ਉਹਨਾਂ ਦਾ ਵੀ ਬੜਾ ਤਿੱਖਾ ਇਸ ਤੇ ਪ੍ਰਤੀਕਰਮ ਜਿਹੜਾ ਆਇਆ ਹੈਗਾ ਔਰ ਉਹਨਾਂ ਨੇ ਬਕਾਇਦਾ ਕਿਹਾ ਕਿ ਬਾਦਲ ਪਰਿਵਾਰ ਦੀ ਜਿਹੜੀ ਜੜ ਜਿਹੜੀ ਹੈ ਅੱਜ ਜਿਹੜੀ ਹੈ ਇਹਨਾਂ ਫੈਸਲਿਆਂ ਦੇ ਨਾਲ ਕਿਤੇ ਨਾ ਕਿਤੇ ਪੁੱਟੀ ਗਈ ਹੈਗੀ ਆ। ਕਿਵੇਂ ਇੱਕ ਲਿਖਤੀ ਜਿਹੜੀ ਆਉਂਦੀ ਹੈਗੀ ਆ ਹੁਕਮ ਸੁਣਾ ਦਿੱਤਾ ਔਰ ਉਹਦੇ ਤੇ ਜਥੇਦਾਰਾਂ ਦੇ ਬੜੇ ਗੰਭੀਰ ਜਿਹੜੇ ਦੋਸ਼ ਵੀ ਜਿਹੜੇ ਨੇ ਕਿਤੇ ਨਾ ਕਿਤੇ ਲਗਾਏ ਗਏ ਨੇ।
ਹੁਕਮ ਸੁਣਾ ਦਿੱਤਾ। ਤਿੰਨੋਂ ਸਿੰਘ ਸਾਹਿਬਾਨਾਂ ਨੇ, ਗਿਆਨੀ ਸੁਲਤਾਨ ਸਿੰਘ ਉਹਨਾਂ ਨੇ ਵੀ ਜਿਸ ਦ੍ਰਿੜਤਾ ਨਾਲ ਗੁਰੂ ਮਹਾਰਾਜ ਦੀ ਸਿੱਖਿਆ ਤੇ ਪਹਿਰਾ ਦਿੱਤਾ, ਔਰ ਤਿੰਨੋਂ ਹੀ ਡੋਲੇ ਨਹੀਂ। ਤੁਸੀਂ ਦੇਖੋ ਤਿੰਨਾਂ ਨੂੰ ਖਰੀਦਣ ਦੀਆਂ ਕਿੰਨੀਆਂ ਕੋਸ਼ਿਸ਼ਾਂ ਹੋਈਆਂ ਹੋਣਗੀਆਂ, ਡਰਾਉਣ ਦੀਆਂ ਕਿੰਨੀਆਂ ਕੋਸ਼ਿਸ਼ਾਂ ਹੋਈਆਂ ਹੋਣਗੀਆਂ, ਤਿੰਨੋਂ ਨਹੀਂ ਵਿਕੇ।
ਹੂੰ ਹੂੰ ਬਿਲਕੁਲ। ਹੂੰ ਹੂੰ ਜੀ
ਅੰਤ ਨੂੰ ਉਹਨਾਂ ਨੂੰ ਜਿਹੜਾ ਹੈਗਾ, ਜਿਸ ਤਰ੍ਹਾਂ ਉਹਨਾਂ ਦੇ ਸ਼ਬਦਾਂ ਵਿੱਚ ਕਿਹਾ ਜਾਵੇ ਵੀ ਫਸਤਾ ਵੱਢਣਾ ਪਿਆ, ਇਹ ਉਹਨਾਂ ਦੇ ਸ਼ਬਦਾਵਲੀ ਹੈ।
ਹੂੰ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਜਿਹੜੇ ਐਨਾਲਾਈਸਿਸ ਆ ਦਰਸ਼ਕਾਂ ਦੇ ਨਾਲ ਸਾਂਝੇ ਕਰਦੇ ਹੁੰਦੇ ਆ ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਅਵਤਾਰ ਸਿੰਘ ਜੀ, ਤੁਹਾਡਾ ਜਨਮ ਦਿਨ ਹੈ, ਤੁਹਾਨੂੰ ਵਧਾਈ ਦਿੰਦੇ ਆ ਸਾਰੇ ਦਰਸ਼ਕਾਂ ਦੇ ਵੱਲੋਂ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ। ਤੇ ਸ਼ੁਰੂਆਤ ਅੱਜ ਆਪਾਂ ਕਰਦੇ ਹਾਂ, ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਇਤਿਹਾਸ ਦੇ ਵਿੱਚ ਇੱਕ ਤਰ੍ਹਾਂ ਦਾ ਕਾਲਾ ਦਿਨ, ਜਦੋਂ ਕਿ ਸਿੱਖ ਸੰਸਥਾਵਾਂ ਨੂੰ ਜਿਸ ਤਰੀਕੇ ਦੇ ਨਾਲ ਵਰਤਿਆ ਜਾ ਰਿਹਾ ਹੈ। ਜਦੋਂ ਦੋ ਦਸੰਬਰ ਨੂੰ akal takth sahib ਤੋਂ ਹੁਕਮਨਾਮੇ ਆਏ ਸਨ ਤੇ ਬੜੀ ਆਭਾ ਇੱਕ ਵਧੀ ਸੀ, ਤਖਤ ਸਾਹਿਬਾਨ ਦੀ ਵੀ ਵਧੀ ਸੀ, ਸਿੱਖ ਸੰਸਥਾਵਾਂ ਦੀ ਵੀ ਵਧੀ ਸੀ ਔਰ ਲੱਗ ਰਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਲੰਮੇ ਸਮੇਂ ਤੋਂ ਸਿੱਖ ਸੰਸਥਾਵਾਂ ਨੂੰ ਖੌਰਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਹ ਜਿਹੜਾ ਹੈਗਾ ਹੈ ਕਿਤੇ ਨਾ ਕਿਤੇ ਜਿਹੜਾ ਇਹੋ ਚੀਜ਼ਾਂ ਖਤਮ ਹੋ ਗਈਆਂ ਨੇ, ਸੰਸਥਾਵਾਂ ਨੇ ਰੈਜ਼ਿਸਟ ਕੀਤਾ ਹੈ, ਪਰ ਇਤਿਹਾਸ ਆਪਣੇ ਆਪ ਨੂੰ ਜਿਹੜਾ ਹੈ ਦੁਬਾਰਾ ਇੱਕ ਤਰੀਕੇ ਦੇ ਨਾਲ ਦੁਹਰਾ ਰਿਹਾ ਹੈ ਤੇ ਜਿਸ ਤਰੀਕੇ ਦੇ ਨਾਲ ਆਪਣੀਆਂ ਸ਼ਕਤੀਆਂ ਦੀ ਵਰਤੋਂ ਕਰਕੇ ਅੱਜ ਜਿਹੜਾ ਹੈਗਾ ਹੈ jathedar raghbir singh ਹੋਣਾ ਨੂੰ ਸੇਵਾ ਮੁਕਤ ਕੀਤਾ ਗਿਆ ਹੈ ਤੇ ਉਸ ਦੇ ਨਾਲ ਨਾਲ ਜਥੇਦਾਰ ਸੁਲਤਾਨ ਸਿੰਘ ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ ਹੈ। ਕੀ ਹੈ ਤੁਹਾਡਾ ਪਹਿਲਾ ਪ੍ਰਤੀਕਰਮ?
ਹਾਂਜੀ, ਦੁਖਦਾਈ ਹੈ ਪਰ ਮੈਨੂੰ ਅਚੰਭਾ ਕੋਈ ਨਹੀਂ ਹੈ। ਸੋ ਮੈਂ ਇਹਨੂੰ ਐਕਸਪੈਕਟ ਕਰ ਰਿਹਾ ਸੀਗਾ ਵੀ ਐਂ ਕੁਝ ਹੋਣਾ। ਸੋ ਜਿੰਨਾ ਕੋ ਤੀਹ ਪੈਂਤੀ ਸਾਲਾਂ ਤੋਂ ਮੈਂ ਅਕਾਲੀ ਪੋਲਿਟਿਕਸ ਨੂੰ ਦੇਖ ਰਿਹਾ, ਜਿਸ ਕਿਸਮ ਦੀ ਉਹਨਾਂ ਵਿੱਚ ਅਨਾਰਕੀ ਫੈਲੀ ਹੋਈ ਆ, ਜਿੱਥੇ ਜਿੱਥੇ ਉਹ ਕਿਸੇ ਵੀ ਜਵਾਬਦੇਹੀ ਤੋਂ ਮੁਨਕਰ ਹੋ ਕੇ ਤੇ ਖੁੱਲੇ ਦਿਲ ਵਾਲੀ ਇੱਕ ਜਿਹੜੀ ਗੁਲਸ਼ਰੇ ਉਡਾਉਣ ਵਾਲੀ ਰਾਜਨੀਤੀ ਕਰਨੀ ਚਾਹੁੰਦੇ ਆ ਧਰਮ ਦੀਆਂ ਪਰੰਪਰਾਵਾਂ ਤੋਂ ਬਿਨਾਂ। ਸੋ ਉਹ ਉਹ ਮੈਨੂੰ ਐਕਸਪੈਕਟਡ ਸੀਗਾ। ਮੈਨੂੰ ਤਾਂ ਇਹ ਆ ਵੀ ਇੰਨੀ ਦੇਰ ਕਿੱਦਾਂ ਲਾਤੀ ਉਹਨਾਂ ਨੇ। ਸੋ ਮੈਂ ਮੇਰਾ ਮੇਰਾ ਪ੍ਰਤੀਕਰਮ ਹੋਰ ਤਰ੍ਹਾਂ ਦਾ ਵੀ ਉਹਨਾਂ ਨੂੰ ਦੋ ਢਾਈ ਮਹੀਨੇ ਨਹੀਂ ਸੀ ਲੈਣੇ ਚਾਹੀਦੇ, ਘੱਟੋ ਘੱਟ ਪੰਦਰਾਂ ਕੁ ਦਿਨਾਂ ਦੇ ਵਿੱਚ ਹੀ ਇਹ ਫਸਤਾ ਜਿਹੜਾ ਵੱਢ ਦੇਣਾ ਚਾਹੀਦਾ ਸੀ। ਉਹਨਾਂ ਦੇ ਹਿਸਾਬ ਨਾਲ ਇਹ ਫਸਤਾ ਜਿਹੜਾ ਉਹ ਵੱਢਿਆ ਜਾਣਾ ਚਾਹੀਦਾ ਸੀਗਾ। ਸੋ ਉਹਦੇ ਵਿੱਚ ਬਹੁਤ ਕੁਝ ਪੋਲਸ ਐਂਡ ਪ੍ਰੈਸ਼ਰ ਰਹੇ ਹੋਣਗੇ ਵੀ ਹਾਂ ਹਟਾਈਏ ਨਾ ਹਟਾਈਏ ਜਾਂ ਕਰੀਏ। ਸੋ ਪਹਿਲਾ ਜਿਹੜਾ ਮੈਨੂੰ ਇਹਦਾ ਇਹਦਾ ਝਲਕਾਰਾ ਮਿਲਿਆ ਸੀਗਾ, ਤੁਸੀਂ ਦੇਖੋ ਵੀ ਦੋ ਤਰੀਕ ਨੂੰ ਜਥੇਦਾਰ ਸਾਹਿਬਾਨ ਨੇ ਕਿਹਾ ਸੀਗਾ ਵੀ ਤਿੰਨ ਦਿਨਾਂ ਦੇ ਵਿੱਚ ਵਿੱਚ ਸੁਖਬੀਰ ਸਿੰਘ ਬਾਦਲ ਆ ਜਿਹੜਾ ਅਸਤੀਫਾ ਦੇ ਦੇਣ।
ਦੇ ਦਿੱਤਾ ਹੋਇਆ ਸੀ ਕਿ ਐਕਸੈਪਟ ਕਰ ਲੈਂਦਾ।
ਹਾਂ, ਐਕਸੈਪਟ ਉਹ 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 ਨਹੀਂ ਹੋਇਆ ਹਨਾ। ਉਹਨਾਂ ਦਿਨਾਂ ਵਿੱਚ ਬਲਵਿੰਦਰ ਸਿੰਘ ਭੂੰਦੜ ਆ ਜਿਹੜੇ ਉਹ ਤਖਤ ਸਾਹਿਬਾਨ ਦੇ ਜਥੇਦਾਰ ਨੂੰ ਮਿਲਦੇ ਹੈਗੇ ਆ ਔਰ ਜਿਹੜੀ ਬਲਵਿੰਦਰ ਸਿੰਘ ਭੂੰਦੜ ਦੀ ਉਹ ਤਿੰਨ ਦਿਨਾਂ ਤਿੰਨ ਦਿਨਾਂ ਵਾਲੇ ਵਕਫੇ ਤੋਂ ਬਾਅਦ ਦੀ ਤੁਸੀਂ ਕਾਨਫਰੰਸ ਹੋਈ ਆ, ਜਥੇਦਾਰ ਸਾਹਿਬ ਨਾਲ ਮੀਟਿੰਗ ਹੋਈ ਆ, ਉਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਬਹੁਤ ਡਰੇ ਹੋਏ ਔਰ ਇੱਕ ਤਰ੍ਹਾਂ ਨਾਲ ਸ਼ਰਧਾਵਾਨ ਸਿੱਖ ਵਜੋਂ ਜਾਂ ਆਪਾਂ ਕਹਿ ਸਕਦੇ ਆ ਵੀ ਇੱਕ ਤਰ੍ਹਾਂ ਨਾਲ ਉਹ ਸਮਰਪਣ ਦੀ ਭਾਵਨਾ ਨਾਲ ਆਉਂਦੇ ਆ।
ਜੀ।
ਪਰ ਉਹ ਤੋਂ ਬਾਅਦ ਦੀਆਂ ਜਿੰਨੀਆਂ ਵੀ ਮੀਟਿੰਗਾਂ ਬਲਵਿੰਦਰ ਸਿੰਘ ਭੂੰਦੜ ਦੀਆਂ, ਉਹ ਬਿਲਕੁਲ ਪ੍ਰਕਾਸ਼ ਸਿੰਘ ਬਾਦਲ ਵਾਂਗ ਵੀ ਐਨ ਨਿਖੋਰੇ ਹਨਾ, ਵੀ ਸੁੱਕੇ ਹੋਏ ਦਰਖਤ ਵਰਗੇ, ਵੀ ਕੋਈ ਵੀ ਭਾਵਨਾਵਾਂ ਤੋਂ ਰਹਿਤ। ਸੋ ਉਹ ਬਲਵਿੰਦਰ ਸਿੰਘ ਭੂੰਦੜ ਦੀ ਜਿਹੜੀ ਜਿਹੜੀ ਬਾਡੀ ਲੈਂਗੁਏਜ ਆ ਉਹ ਦੱਸ ਰਹੀ ਸੀ ਵੀ akali dal ਨੇ ਫੈਸਲਾ ਕਰ ਲਿਆ ਹੋਇਆ ਵੀ ਜਥੇਦਾਰਾਂ ਨੂੰ ਆਪਾਂ ਨੇ ਲਾਹ ਦੇਣਾ ਹੈਗਾ, ਵੀ ਤੁਹਾਨੂੰ ਕਿਸੇ ਵੀ ਜਵਾਬਦੇਹੀ ਦੀ ਕੋਈ ਲੋੜ ਨਹੀਂ ਹੈ। ਕਿਉਂਕਿ ਆਪਾਂ ਉਹਨਾਂ ਪ੍ਰੋਗਰਾਮਾਂ ਵਿੱਚ ਕਿਹਾ ਸੀਗਾ ਵੀ ਬਲਵਿੰਦਰ ਸਿੰਘ ਭੂੰਦੜ ਨਹੀਂ ਚਾਹਣਗੇ ਵੀ ਉਮਰ ਦੇ ਆਖਰੀ ਵਰੇ ਉਹ ਅਕਾਲ ਤਖਤ ਨਾਲ ਟੱਕਰਾ ਕਰਨ ਹਨਾ।
ਜੀ,
ਸੋ ਕੋਈ ਵੀ ਜਿਹੜਾ ਸਿਆਣਾ ਗੁਰਸਿੱਖ ਆ ਉਹ ਨਹੀਂ ਚਾਹੂਗਾ ਵੀ ਮੈਂ ਆਪਣੀ ਜ਼ਿੰਦਗੀ ਵਿੱਚ ਇੱਕ ਕਾਲਾ ਅੱਖਰ ਲਿਖਾ ਕੇ ਆ ਜਿਹੜਾ ਜਾਵਾਂ। ਪਰ ਬਲਵਿੰਦਰ ਸਿੰਘ ਭੂੰਦੜ ਦੀ ਜਿਹੜੀ ਜਿਹੜੀ ਬਾਡੀ ਲੈਂਗੁਏਜ ਸੀ ਉਹ ਦੱਸ ਰਹੀ ਸੀ ਵੀ ਉਹਨਾਂ ਨੂੰ ਸੁਨੇਹਾ ਦੇ ਦਿੱਤਾ ਗਿਆ ਵੀ ਜਥੇਦਾਰਾਂ ਦੀ ਜਿਹੜੀ ਆਪਾਂ ਛੁੱਟੀ ਕਰ ਦੇਣੀ ਹੈਗੀ। ਸੋ ਕੋਈ ਅਚੰਭਾ ਨਹੀਂ ਹੋਇਆ, ਦੁੱਖ ਜ਼ਰੂਰ ਹੋਇਆ, ਅਚੰਭਾ ਨਹੀਂ ਹੋਇਆ। ਇਹ ਇਸੇ ਤਰ੍ਹਾਂ ਹੀ ਹੋਣਾ ਸੀ। ਉਹ ਜਿਸ ਤਰ੍ਹਾਂ ਦੀ ਰਾਜਨੀਤੀ ਉਹ ਕਰ ਰਹੇ ਆ ਉੱਨੀ ਸੌ ਚੁਰਾਨਵੇਂ ਤੋਂ ਵੀ ਪ੍ਰੋਫੈਸਰ ਮਨਜੀਤ ਸਿੰਘ ਦਾ ਜਿਸ ਤਰ੍ਹਾਂ ਸਿਆਸੀ ਕਤਲ ਜਾਂ ਧਾਰਮਿਕ ਕਤਲ ਉਹਨਾਂ ਨੇ ਕਰਿਆ, ਉਹ ਤੋਂ ਬਾਅਦ ਭਾਈ ਰਣਜੀਤ ਸਿੰਘ ਉਹਨਾਂ ਦਾ ਕਰਿਆ, ਫਿਰ ਗਿਆਨੀ ਪੂਰਨ ਸਿੰਘ ਦਾ, ਜਾਂ ਜੋ ਕੁਝ ਵੀ ਹੋਇਆ ਜਿਸ ਤਰ੍ਹਾਂ ਵੀ ਹੋਇਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਹੋਇਆ। ਸੋ ਉਹ ਉਹ ਜਿਹੜੀ ਧਿਰ ਹੈਗੀ ਆ akali dal ਬਾਦਲ ਵਾਲੀ, ਉਹ ਅਸਲ 'ਚ ਧਾਰਮਿਕ ਈਡੀਅਮ ਵਿੱਚ ਰਾਜਨੀਤੀ ਨਹੀਂ ਕਰਨਾ ਚਾਹੁੰਦੀ। ਹੁਣ ਇਹ ਇਕੱਲਾ ਉਹਨਾਂ ਦਾ ਫੈਸਲਾ ਨਹੀਂ ਹੈ, ਇਹ ਭਾਰਤ ਸਰਕਾਰ ਦਾ ਵੀ ਫੈਸਲਾ ਹੈ।
ਸੋ ਇਹਦੇ ਵਿੱਚ ਭਾਰਤ ਸਰਕਾਰ ਵੀ ਬਹੁਤ ਬੁਰੀ ਤਰ੍ਹਾਂ ਇਨਵੋਲਵਡ ਹੈਗੀ ਆ। ਉਹ ਲਗਾਤਾਰ ਕੋਸ਼ਿਸ਼ ਕਰ ਰਹੀ ਆ ਵੀ akali dal ਆ ਜਿਹੜਾ ਉਹ ਧਾਰਮਿਕ ਮੁਹਾਵਰੇ ਵਿੱਚ ਰਾਜਨੀਤੀ ਨਾ ਕਰੇ, ਪਰ ਜਿਸ ਜਿਸ ਭਾਵਨਾ ਤਹਿਤ ਸ੍ਰੀ akal takth sahib ਦੇ ਸਾਹਮਣੇ akali dal ਦੀ ਸਥਾਪਨਾ ਹੋਈ ਆ, ਗੁਰੂ ਨੂੰ ਸਮਰਪਿਤ ਹੋ ਕੇ ਹੋਈ ਆ। ਸੋ ਜਿਹੜਾ ਗੁਰੂ, ਜਿਹੜਾ ਤਖਤ ਹੈ ਉਹ ਗੁਰੂ ਨੇ ਥਾਪਿਆ, ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਆਮ ਲੋਕਾਂ ਨੇ ਜਾਂ ਸਿੱਖ ਸੰਗਤ ਨੇ ਥਾਪੀ ਆ। ਸੋ ਗੁਰੂ ਦਾ ਤਖਤ ਮਹਾਨ ਹੈ, ਸ਼੍ਰੋਮਣੀ ਕਮੇਟੀ ਸੈਕੰਡਰੀ ਆਉਂਦੀ ਹੈਗੀ। ਅੱਜ ਬਾਦਲ ਕੇ ਭਾਰਤ ਸਰਕਾਰ ਨਾਲ ਮਿਲ ਕੇ ਇਹ ਦਰਸਾਉਣ ਦਾ ਯਤਨ ਕਰ ਰਹੇ ਆ ਵੀ ਸਾਡੇ ਕਬਜ਼ੇ ਅਧੀਨ ਸ਼੍ਰੋਮਣੀ ਕਮੇਟੀ ਮਹਾਨ ਆ, ਅਕਾਲ ਤਖਤ ਦੀ ਮਹਾਨਤਾ ਨਹੀਂ ਹੈ। ਸੋ ਇਹ ਹੋਣਾ ਸੀ, ਉਹਨਾਂ ਨੇ ਅਕਾਲ ਤਖਤ ਦੀ ਅਥਾਰਟੀ ਨੂੰ ਡੈਨੀਗ੍ਰੇਟ ਕਰਿਆ, ਉਹਦੀ ਬੇਅਦਬੀ ਕਰੀ ਆ, ਉਹਦੀ ਬੇਪਤੀ ਕਰੀ ਆ। ਪਰ ਇਹਦੇ ਚੋਂ ਸਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ। ਸਿੱਖ ਸੰਗਤਾਂ ਨੇ ਕਦੀ ਵੀ ਅਜਿਹੇ ਹਮਲਾਵਰਾਂ ਨੂੰ ਜਿਹੜਾ ਉਹਨਾਂ ਦੀ ਈਨ ਨਹੀਂ ਮੰਨੀ, ਚਾਹੇ ਉਹ ਅਬਦਾਲੀ ਸੀ, ਮੱਸਾ ਰੰਗੜ ਸੀ, ਚਾਹੇ ਨਾਦਰ ਸ਼ਾਹ ਸੀ, ਚਾਹੇ ਇੰਦਰਾ ਗਾਂਧੀ ਸੀ ਤੇ ਚਾਹੇ ਪ੍ਰਕਾਸ਼ ਸਿੰਘ ਬਾਦਲ ਹੈਗਾ। ਸੋ ਚਾਹੇ ਕਿਸੇ ਨੇ ਸਰੀਰਕ ਤੌਰ ਤੇ, ਕਿਸੇ ਨੇ ਸਿਧਾਂਤਕ ਤੌਰ ਤੇ, ਜਿਹਨੇ ਵੀ akal takth sahib ਨਾਲ ਦੀ ਮਰਿਆਦਾ ਨੂੰ, ਉਹਦੀ ਅਥਾਰਟੀ ਨੂੰ, ਉਹਦਾ ਜਿਹੜਾ ਮਹਾਨ ਇੱਕ ਸਤੰਭ ਹੈ ਉਹਨੂੰ ਤੇ ਉਹਦੀ ਉਹਦੀ ਸਿਧਾਂਤਕ ਪਰਪੱਕਤਾ ਨੂੰ ਚੁਣੌਤੀ ਦੇਣ ਦਾ ਯਤਨ ਕਰਿਆ। ਸੋ ਉਹ ਉਹਦੇ ਨਾਲ ਜਿਹੜਾ ਹੈਗਾ ਵੀ ਖਾਲਸਾ ਪੰਥ ਨੇ ਕਦੀ ਵੀ ਉਹਦੇ ਨਾਲ ਵਿਹਾਰ ਨਹੀਂ ਕਰਿਆ। ਸੋ ਤੁਸੀਂ ਦੇਖੋ ਵੀ ਨਾਦਰ ਸ਼ਾਹ ਜਦੋਂ ਉੱਥੇ ਢਾਉਂਦਾ ਹੈਗਾ ਦਰਬਾਰ ਸਾਹਿਬ ਨੂੰ, ਤੇ ਉਹ ਤੋਂ ਪੰਜ ਛੇ ਮਹੀਨਿਆਂ ਬਾਅਦ ਹੀ ਖਾਲਸਾ ਪੰਥ ਆ ਜਿਹੜਾ ਮੁੜ ਕੇ ਦੱਸਿਆ ਜਾਂਦਾ ਵੀ ਉਹਦੀ ਮੌਤ ਆ ਜਿਹੜੀ ਬੜੇ ਬੁਰੇ ਢੰਗ ਨਾਲ ਇਹ ਹੁੰਦੀ ਹੈਗੀ ਆ। ਸੋ ਖਾਲਸਾ ਤੇ ਮੱਸਾ ਰੰਗੜ ਦਾ ਆਪਾਂ ਦੇਖਿਆ ਵੀ ਮੱਸਾ ਰੰਗੜ ਨੂੰ ਕਿਸ ਤਰ੍ਹਾਂ ਖਾਲਸਾ ਪੰਥ ਨੇ ਗੁਰੂ ਦੀਆਂ ਪਰੰਪਰਾਵਾਂ ਅਨੁਸਾਰ ਆ ਜਿਹੜਾ ਉਹਨੂੰ ਸਜ਼ਾ ਦਿੱਤੀ ਤੇ ਖਾਲਸਾਈ ਜਾਹੋ ਜਲਾਲ ਆ ਜਿਹੜਾ ਪ੍ਰਗਟ ਕਰਿਆ। ਸੋ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਖਾਲਸਾਈ ਜਾਹੋ ਜਲਾਲ ਪ੍ਰਗਟ ਹੋਇਆ ਸੀ। ਉਸ ਜਾਹੋ ਜਲਾਲ ਤੋਂ ਭੈਭੀਤ ਹੋਈਆਂ ਸਰਕਾਰਾਂ ਤੇ ਪਾਰਟੀਆਂ ਜਿਹੜੀਆਂ ਹੈਗੀਆਂ, ਜਿਹੜੀਆਂ ਨਹੀਂ ਚਾਹੁੰਦੀਆਂ ਵੀ ਪੰਥ ਦਾ ਜਜ਼ਬਾ, ਪੰਥ ਦੀ ਜਿਹੜੀ ਹੈਗੀ ਆਭਾ ਤੇ ਪੰਥ ਦਾ ਜਿਹੜਾ ਕਰੈਕਟਰ ਆ ਉਹ ਬੁਲੰਦ ਹੋਵੇ। ਸੋ ਇਹਦੇ ਵਿੱਚ ਭਾਰਤ ਸਰਕਾਰ ਵੀ ਸ਼ਾਮਲ ਆ। ਭਾਰਤ ਸਰਕਾਰ ਦੇ ਲੀਡਰ ਵੀ ਨਹੀਂ ਚਾਹੁੰਦੇ ਵੀ akali dal ਧਰਮ ਆਧਾਰਿਤ ਰਾਜਨੀਤੀ ਕਰੇ। ਜੇ akali dal ਧਰਮ ਆਧਾਰਿਤ ਰਾਜਨੀਤੀ ਕਰੂਗਾ ਤਾਂ ਉਹਨਾਂ ਲਈ ਸੰਕਟ ਖੜਾ ਹੋਊਗਾ, ਜਿਹੜਾ ਧਰਮ ਯੁੱਧ ਮੋਰਚਾ, ਖਾੜਕੂ ਲਹਿਰ ਤੇ ਅਕਾਲ ਤਖਤ ਤੇ ਹਮਲੇ ਦੇ ਰੂਪ ਵਿੱਚ ਹੋਇਆ। ਜੇ akali dal ਧਰਮ ਆਧਾਰਿਤ ਰਾਜਨੀਤੀ ਕਰੂਗਾ ਤਾਂ ਹਿੰਦੂ ਵਿੱਚ ਲੋਕ ਵੀ ਉਹਨਾਂ ਰਾਜਨੀਤੀਵਾਨਾਂ ਤੋਂ ਮੰਗ ਕਰਨਗੇ ਵੀ ਉਹ ਧਰਮ ਆਧਾਰਿਤ ਰਾਜਨੀਤੀ ਕਰਨ। ਸੋ ਇਹ ਦੂਜੇ ਇੱਕ ਦੂਜੇ ਦੇ
ਮਤਲਬ ਤੁਸੀਂ ਦੂਜੇ ਪਰਸਪੈਕਟਿਵ ਤੋਂ ਵੀ ਜਿਹੜਾ ਦੇਖ ਰਹੇ ਦੇਖ ਰਹੇ ਹੈਗੇ ਹੋ, ਕਿਉਂਕਿ ਜਦੋਂ ਜੇ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਦੋ ਸਭਿਅਤਾਵਾਂ ਦੀ ਇੱਕ ਭੇੜ ਹੁੰਦੀ ਹੈ, ਤੇ ਜਦੋਂ ਦੋ ਦਸੰਬਰ ਵਾਲੇ ਫੈਸਲੇ ਆਏ ਸੀ ਤੇ ਇੱਕ ਜਿੱਦਾਂ ਕਿਹਾ ਕਿ ਆਭਾ ਵਧੀ ਹੈਗੀ ਆ, ਈਵਨ ਕਿ ਜਿਹੜੇ ਆਪਾਂ ਕਹਿ ਲਈਏ ਕਿ ਗੈਰ ਸਿੱਖ ਵੀ ਹੈਗੇ ਸੀ ਉਹ ਕਿਤੇ ਨਾ ਕਿਤੇ ਦੇਖਦੇ ਪਏ ਸੀ ਕਿ ਕਿਸ ਤਰੀਕੇ ਦੇ ਨਾਲ ਇੱਕ ਤਖਤ ਤੋਂ ਫੈਸਲੇ ਹੋਏ ਨੇ, ਸਾਬਕਾ ਗ੍ਰਹਿ ਮੰਤਰੀ ਬੈਠਾ ਹੈ ਤੇ ਪੂਰੀ ਦੀ ਪੂਰੀ ਇੱਕ ਕੈਬਨਿਟ ਜਿਹੜੀ ਹੈ ਉੱਥੇ ਹੱਥ ਜੋੜ ਕੇ ਬੈਠੀ ਹੋਈ ਹੈ, ਜਿਹੜੀਆਂ ਗਲਤੀਆਂ ਕੀਤੀਆਂ ਸੀ ਉਹਨਾਂ ਗੁਨਾਹਾਂ ਦੀ ਮੁਆਫੀ ਜਿਹੜੀ ਹੈ ਉਹ ਮੰਗ ਰਹੀ ਹੈ। ਪਰ ਇਹ ਆਪਾਂ ਕਹਿ ਸਕਦੇ ਹਾਂ ਕਿ ਕਲਾ ਹੀ ਜਿਹੜੀ ਹੈ ਵਰਤਦੀ ਹੈ ਕਿ ਕਿਤੇ ਨਾ ਕਿਤੇ ਜੇ ਹੂਬਹੂ ਉਹਨਾਂ ਫੈਸਲਿਆਂ ਨੂੰ ਮੰਨ ਲਿਆ ਜਾਂਦਾ ਤੇ ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਦੁਬਾਰਾ ਇਹ ਧਿਰ ਐਸਟੈਬਲਿਸ਼ ਹੋ ਸਕਦੀ ਸੀ।
ਬਿਲਕੁਲ। ਸੋ ਇਹ ਉਹਨਾਂ ਨੇ ਬਹੁਤ ਵੱਡੀ ਗਲਤੀ ਕਰੀ ਆ। ਸੋ ਮੈਨੂੰ ਨਹੀਂ ਪਤਾ ਵੀ ਉਹਨਾਂ ਨੂੰ ਕੌਣ ਸਲਾਹਾਂ ਦੇ ਰਿਹਾ, ਤੇ ਉਹ ਕਿਹਦੀਆਂ ਸਲਾਹਾਂ ਮੰਨ ਰਹੇ ਹੈਗੇ ਨੇ। ਸੋ ਚਾਹੇ ਜੇ ਪਤਾ ਵੀ ਹੋਵੇ, ਹਲੇ ਡਿਸਕਲੋਜ਼ ਕਰਨਾ ਮੈਨੂੰ ਲੱਗਦੀ ਪ੍ਰੀਮੈਚੁਰ ਹੋਏਗਾ ਹਾਂ, ਪਰ ਇਹ ਕੋਈ ਕੋਈ ਸਿੱਖ ਪੋਲੀਟੀਸ਼ੀਅਨ ਇੰਨਾ ਇਮੈਚੁਰ ਵੀ ਹੋ ਸਕਦਾ, ਇੰਨਾ ਕੱਚਾ ਵੀ ਹੋ ਸਕਦਾ, ਜਿਹਨੂੰ ਇਹ ਲੱਗੇ ਵੀ ਦਸ ਸਾਲਾਂ ਤੋਂ ਸਾਡੀ ਸਰਕਾਰ ਹੈ ਨਹੀਂ, ਅਸੀਂ ਕੁਝ ਵੀ ਕਰਨ ਯੋਗ ਦੇ ਯੋਗ ਨਹੀਂ ਹਨਾ।
ਜੀ।
ਸਾਡੀ ਜਿੱਥੇ ਤੂਤੀ ਬੋਲਦੀ ਸੀ, ਪਝੱਤਰ ਤੱਕ ਐਮਐਲਏ ਸਾਡੇ ਹੁੰਦੇ ਸੀ, ਅੱਜ ਦੋ ਰਹਿ ਗਏ ਹੋਏ ਆ। ਇੱਕ ਲੋਕ ਸਭਾ ਮੈਂਬਰ ਅਸੀਂ ਮਿੰਨਤਾਂ ਕਰਕੇ ਜਿਤਾਇਆ ਹੈਗਾ। ਵੀ ਇਸ ਸਥਿਤੀ ਵਿੱਚ ਜਦੋਂ ਸਿੱਖ ਸੰਗਤ ਸਾਨੂੰ ਨਕਾਰ ਚੁੱਕੀ ਆ, ਅਸੀਂ ਤਾਂ ਸਿੱਖ ਸੰਗਤ ਦੀਆਂ ਜਿਹੜੀਆਂ ਹੈਗੀਆਂ ਵੀ ਅਸੀਸਾਂ ਲੈਣ ਆਏ ਸੀ, ਉਹਨਾਂ ਅਸੀਸਾਂ ਲੈਣ ਦੇ ਚੱਕਰ ਅਸੀਂ ਅੱਜ ਸਿੱਖ ਸੰਗਤਾਂ ਦੇ ਦੁਸ਼ਮਣ ਦੁਬਾਰੇ ਬਣ ਗਏ। ਅਸੀਂ ਕੀ ਰਾਜਨੀਤਿਕ ਤੌਰ ਤੇ ਕੀ ਖੱਟੀ ਖੱਟ ਲਵਾਂਗੇ?
ਤੁਸੀਂ ਦੇਖੋ ਨਾ ਵੀ ਸਾਰਾ ਕੁਝ ਮੰਨ ਵੀ ਲਿਆ, ਗੁਨਾਹ ਵੀ ਕਬੂਲ ਕਰ ਲਏ ਕਿਤੇ ਨਾ ਕਿਤੇ, ਪਰ ਫਿਰ ਘੁੰਮ ਘੁੰਮ ਘੁਮਾ ਕੇ ਜੋ ਗਲਤੀਆਂ ਪੰਦਰਾਂ ਚ ਕੀਤੀਆਂ ਸੀ ਜਾਂ ਆਪਾਂ ਕਹਿ ਲਈਏ ਨੜਿਨਵੇਂ ਚ ਕੀਤੀਆਂ ਸੀ, ਉਹੀ ਰਾਜਨੀਤੀ ਦੀਆਂ ਤਾਂ ਗਲਤੀਆਂ ਮੰਨੀਆਂ ਸੀ ਤੇ ਉਹੀ ਰਾਜਨੀਤੀ ਦੁਬਾਰਾ ਜਿਹੜੀ ਹੈ ਕਰ ਰਹੇ ਹੈਗੇ।
ਹਾਂਜੀ ਹਾਂਜੀ, ਹਾਂਜੀ, ਇਹ ਬਹੁਤ ਅਚੰਭਾ ਵੀ ਉਹ ਉਹ ਉਹਨਾਂ ਨੂੰ ਸਲਾਹ ਕੌਣ ਦੇ ਰਿਹਾ ਤੇ ਉਹ ਸਲਾਹ ਮੰਨ ਕਿਹਦੀ ਰਹੇ ਨੇ, ਹਨਾ? ਕਿਸੇ ਵੀ ਪੰਥਕ ਵਿਦਵਾਨ ਦੀ ਜਾਂ ਜਜ਼ਬੇ ਵਾਲੇ ਸਿੱਖ ਦੀ। ਜਿੰਨੇ ਨਿਮਾਣੇ ਬਣ ਸਿੱਖ ਬਣ ਕੇ ਸੁਖਬੀਰ ਸਿੰਘ ਬਾਦਲ ਆਏ ਸੀ, ਉਸ ਉਸ ਨਿਰਮਾ ਖਾਲਸਾ ਪੰਥ ਤਾਂ ਨਿਰਮਾਣਤਾ ਚ ਹੋਈ ਆ ਵੀ ਆਏ ਨੂੰ ਦੇਗ ਭਲੀ ਤੇ ਚੜ੍ਹ ਕੇ ਆਏ ਨੂੰ ਤੇਗ ਭਲੀ।
ਇਹ ਚੜ੍ਹ ਕੇ ਆਉਣ ਵਾਲੇ ਜਿਹੜੇ ਫੈਸਲੇ ਅੱਜ ਕਿਤੇ ਨਾ ਕਿਤੇ ਜਿਹੜੇ ਹੋਏ ਹੈਗੇ ਆ। ਤੇ ਦੂਜੇ ਬੰਨੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਵੀ, ਉਹਨਾਂ ਦਾ ਵੀ ਬੜਾ ਤਿੱਖਾ ਇਸ ਤੇ ਪ੍ਰਤੀਕਰਮ ਜਿਹੜਾ ਆਇਆ ਹੈਗਾ, ਔਰ ਉਹਨਾਂ ਨੇ ਬਕਾਇਦਾ ਕਿਹਾ ਕਿ ਬਾਦਲ ਪਰਿਵਾਰ ਦੀ ਜਿਹੜੀ ਜੜ ਜਿਹੜੀ ਹੈ ਅੱਜ ਜਿਹੜੀ ਹੈ ਇਹਨਾਂ ਫੈਸਲਿਆਂ ਦੇ ਨਾਲ ਕਿਤੇ ਨਾ ਕਿਤੇ ਪੁੱਟੀ ਗਈ ਹੈਗੀ ਆ। ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਜਿਹੜੇ ਮਿਸਟਰ ਪੁੜੈਨ ਹੈਗੇ ਨੇ, ਸ਼੍ਰੋਮਣੀ ਕਮੇਟੀ ਦੇ ਅੰਤਰਿਮ ਕਮੇਟੀ ਦੇ ਹੀ ਮੈਂਬਰ ਹੈਗੇ ਨੇ, ਉਹਨਾਂ ਨੇ ਵੀ ਦੱਸਿਆ ਕਿ ਕੋਈ ਇਸ ਤੇ ਲੰਬੀ ਚੌੜੀ ਕੋਈ ਚਰਚਾ ਨਹੀਂ ਹੋਈ। ਈਵਨ ਕਿ ਸਵੇਰ ਤੋਂ ਹੀ ਨਿਊਜ਼ ਦੇ ਵਿੱਚ ਜਾਂ ਬਾਕੀ ਜਗ੍ਹਾ ਤੇ ਇਹ ਚੱਲ ਰਿਹਾ ਸੀ ਕਿ ਭਾਈ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਅਸਤੀਫਾ ਪ੍ਰਵਾਨ ਹੋਵੇਗਾ ਜਾਂ ਨਹੀਂ, ਜਾਂ ਕਾਰਜਕਾਰੀ ਪ੍ਰਧਾਨ ਕਿਹਨੂੰ ਲਾਇਆ ਜਾਵੇਗਾ। ਉਹ ਕਹਿੰਦੇ ਕਿ ਇਹ ਜੀ ਉਹਦੇ ਉਹਦੇ ਤੇ ਤਾਂ ਗੱਲ ਹੀ ਨਹੀਂ ਹੋਈ, ਤੇ ਕਿਵੇਂ ਇੱਕ ਲਿਖਤੀ ਜਿਹੜੀ ਆਉਂਦੀ ਹੈਗੀ ਆ ਹੁਕਮ ਸੁਣਾ ਦਿੱਤਾ, ਔਰ ਉਹਦੇ ਤੇ ਜਥੇਦਾਰਾਂ ਦੇ ਬੜੇ ਗੰਭੀਰ ਜਿਹੜੇ ਦੋਸ਼ ਵੀ ਜਿਹੜੇ ਨੇ ਕਿਤੇ ਨਾ ਕਿਤੇ ਲਗਾਏ ਗਏ ਨੇ।
ਹੁਕਮ ਸੁਣਾ
ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ, ਸੋ ਦੋਸ਼ ਤਾਂ ਜਦੋਂ ਕਹਿੰਦੇ ਨੇ ਵੀ ਕਾਗਜ਼ੀਆਂ ਬ੍ਰਾਹਮਣਾਂ ਕੀ ਗੱਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਸੋ ਸ਼੍ਰੋਮਣੀ ਕਮੇਟੀ ਦੀ ਕਾਰਜਕਾਰੀ ਕਮੇਟੀ ਵਿੱਚ ਜਿਹੜੇ ਸ਼ੈਤਾਨ ਬੈਠੇ ਆ, ਉਹ ਧਰਮ ਦੀਆਂ ਜਿਹੜੀਆਂ ਆਇਤਾਂ ਪੜ੍ਹ ਕੇ ਸਾਡੇ ਧਾਰਮਿਕ ਮਹਾਪੁਰਸ਼ਾਂ ਨੂੰ ਸੁਣਾ ਰਹੇ ਹੈਗੇ ਆ। ਸੋ ਪਿਛਲੀ ਕਮੇਟੀ ਦੀ ਮੀਟਿੰਗ ਵਿੱਚ ਜਿਹੜੇ ਫੈਸਲੇ ਹੋਏ ਹਨਾ, ਜਿਸ ਕਿਸਮ ਦੇ ਗੈਰ ਧਾਰਮਿਕ ਫੈਸਲੇ ਔਰ ਜਿਸ ਤਰ੍ਹਾਂ ਅੰਤਰਿਮ ਕਮੇਟੀ ਦਾ ਇਹ ਹੌਸਲਾ ਪੈ ਗਿਆ, ਉਹ ਜਿਗਰਾ ਪੈ ਗਿਆ ਵੀ ਉਹ ਅਕਾਲ ਤਖਤ ਦੇ ਜਥੇਦਾਰ ਦੇ ਘਰ ਜਾ ਕੇ ਉਹਨੂੰ ਦੱਸਣ ਵੀ ਤੇਰੀ ਡਿਊਟੀ ਕੀ ਆ ਤੇ ਤੂੰ ਚੱਲਣਾ ਕਿੱਦਾਂ ਹੈਗਾ ਹਨਾ, ਵੀ ਸਾਡੀਆਂ ਇਹ ਇਹ ਸਾਡੇ ਹੱਥ ਵਿੱਚ ਆ ਵੀ ਅਸੀਂ ਕਿਸੇ ਗ੍ਰੰਥੀ ਨੂੰ ਲਾਉਣਾ ਜਾਂ ਨਹੀਂ ਲਾਉਣਾ ਹਨਾ। ਸੋ ਇਹ ਅਗਦ ਪੜਿਆ ਸ਼ੈਤਾਨ ਵਾਲੀ ਗੱਲ ਹੈਗੀ ਆ। ਸੋ ਇਹ ਬਹੁਤ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਜਿਸ ਕਿਸਮ ਦੀ ਇੱਕ ਇੱਕ ਧਾਰਨਾ ਜਾਂ ਜਿਹੜੀ ਹੈ ਸਿਧਾਂਤਕ ਤਸ਼ਬੀਹਾਂ ਸਾਡੇ ਸਾਹਮਣੇ ਰੱਖੀਆਂ ਸੀ, ਉਹ ਇਹ ਸ਼ੈਤਾਨ ਆ ਜਿਹੜੇ ਇਹ ਧਰਮ ਦੀਆਂ ਆਇਤਾਂ ਜਿਹੜੇ ਪੜ੍ਹ ਰਹੇ ਆ ਔਰ ਧਾਰਮਿਕ ਮਹਾਪੁਰਸ਼ਾਂ ਨੂੰ ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਦੱਸ ਰਹੇ ਹੈਗੇ ਵੀ ਧਰਮ ਕੀ ਹੈਗਾ। ਸੋ ਅੱਜ ਵੀ ਉਹਨਾਂ ਨੇ ਜਿਹੜਾ ਹੈਗਾ ਵੀ ਦੱਸਿਆ ਵੀ ਇਹ ਸੇਵਾ ਕਰਨ ਦੇ ਯੋਗ ਨਹੀਂ ਹੈਗੇ।
ਜੀ।
ਜਿਨ੍ਹਾਂ ਜਿਨ੍ਹਾਂ ਰਾਜਨੀਤਿਕ ਨੇਤਾਵਾਂ ਬਾਰੇ ਅਕਾਲ ਤਖਤ ਤੋਂ ਫੈਸਲਾ ਆ ਗਿਆ ਵੀ ਉਹ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੇ ਆ, ਹਨਾ, ਉਹ ਫੈਸਲਾ ਦੇ ਰਿਹਾ ਵੀ ਅਕਾਲ ਤਖਤ ਦੇ ਜਥੇਦਾਰ ਸਮਰੱਥ ਨਹੀਂ ਹੈਗੇ ਆਪਣੀਆਂ ਸੇਵਾਵਾਂ ਨਿਭਾਉਣ।
ਹੂੰ ਹੂੰ
ਇਹਦਾ ਮਤਲਬ ਆ ਵੀ ਅਕਾਲ ਤਖਤ ਦੇ ਜਥੇਦਾਰ ਬਾਦਲ ਪਰਿਵਾਰ ਦੇ ਪਿੱਠ ਠੋਕੂ ਨਹੀਂ ਹੈਗੇ, ਉਹਦੀ ਰਬੜ ਦੀ ਮੋਹਰ ਬਣ ਕੇ ਨਹੀਂ ਚੱਲ ਰਹੇ, ਇਸ ਲਈ ਇਹਨਾਂ ਨੂੰ ਸੇਵਾ ਤੋਂ ਜਿਹੜਾ ਮੁਕਤ ਕਰਿਆ ਜਾਂਦਾ। ਗਿਆਨੀ ਹਰਪ੍ਰੀਤ ਸਿੰਘ ਦਾ ਬਹੁਤ ਤਿੱਖਾ ਆਇਆ ਹੈਗਾ, ਸੋ ਉਹਨਾਂ ਦਾ ਆਪਾਂ ਕਹਿ ਸਕਦੇ ਆ ਵੀ ਗੁੱਸਾ ਉਛਲਣਾ ਬਹੁਤ ਸੁਭਾਵਿਕ ਹੀ ਸੀ। ਜਿਸ ਤਰ੍ਹਾਂ ਉਹਨਾਂ ਤੇ ਜਿਹੜੇ ਇਲਜ਼ਾਮ ਲਾਏ ਗਏ ਆ ਬੜੇ ਬੜੇ ਬੇਕਿਰਕ, ਹਾਲਾਂਕਿ ਉਹਨਾਂ ਨੇ ਦੋ ਬੱਚੀਆਂ ਨੂੰ ਸਾਂਭਿਆ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਵੀ ਨਹੀਂ ਹੈਗੀਆਂ। ਇੰਨਾ ਇੰਨਾ ਨੈਤਿਕ ਤੌਰ ਤੇ ਕਿੰਨੇ ਬੰਦੇ ਦੀ ਐਡੀ ਉੱਚ ਬੁਲੰਦੀ ਵੀ ਉਹਨਾਂ ਬੱਚਿਆਂ ਨੂੰ ਪਰਿਵਾਰ ਦੀਆਂ ਧੀਆਂ ਬਣਾ ਕੇ ਸਾਂਭਣਾ ਔਰ ਉਹਨਾਂ ਨੂੰ ਉੱਚ ਵਿੱਦਿਆ ਦੇਣਾ, ਔਰ ਫਿਰ ਇੱਕ ਛੋਟਾ ਜਿਹਾ ਜਿਹੜਾ ਸ਼ਸ਼ਕੋਰਾ ਜਿਹਾ ਬੰਦਾ ਜਿਹੜਾ ਵੀਹ ਸਾਲਾਂ ਤੋਂ ਕਿਸੇ ਗੁੰਮਨਾਮੀ 'ਚ ਰਹਿ ਰਿਹਾ, ਮਾਨਸਿਕ ਤੌਰ ਤੇ ਬਿਮਾਰ ਲੱਗਦਾ, ਉਹ ਤੋਂ ਬਿਆਨ ਦਵਾ ਕੇ ਸੋ ਗਿਆਨੀ ਹਰਪ੍ਰੀਤ ਸਿੰਘ ਵਰਗੀ ਧਾਰਮਿਕ ਸ਼ਖਸੀਅਤ ਤੋਂ ਦਾ ਇਸ ਤਰ੍ਹਾਂ ਕਰੈਕਟਰ ਅਸੈਸੀਨੇਸ਼ਨ ਕਰਨੀ ਇਹ ਬਹੁਤ ਦੁਖਦਾਈ ਆ।
ਹੂੰ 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 ਹੂੰ
ਸੋ ਇਤਿਹਾਸ ਵਿੱਚ ਇਹ ਜਿਸ ਤਰ੍ਹਾਂ ਕਹਿੰਦੇ ਵੀ ਇਹ ਇਹ ਜਿਹੜੀਆਂ ਗੱਲਾਂ ਨੇ ਅਸੀਂ ਹੀ ਦੇਖਣੀਆਂ ਸੀ, ਇਹ ਸਾਡੇ ਜ਼ਮਾਨੇ ਵਿੱਚ ਹੀ ਹੋਣੀਆਂ ਸੀ।
ਜੀ।
ਸੋ ਬੜੀਆਂ ਦੁਖਦਾਈ ਗੱਲਾਂ ਅਸੀਂ ਦੇਖ ਰਹੇ ਹਾਂ, ਪਰ ਹੌਸਲਾ ਛੱਡਣ ਦੀ ਲੋੜ ਨਹੀਂ ਹੈ।
ਹੂੰ
ਖਾਲਸਾ ਪੰਥ ਬੇਸ਼ੱਕ ਜ਼ਾਲਮਾਂ ਦੇ ਬਹੁਤ ਸਾਰੇ ਘਿਨਾਉਣੇ ਹੱਥ ਕੰਡਿਆਂ ਦਾ ਸਾਹਮਣਾ ਕਰਦਾ ਹੋਇਆ ਵਾਰ-ਵਾਰ ਉੱਭਰਦਾ ਰਿਹਾ। ਸੋ ਸਾਨੂੰ ਉਮੀਦ ਹੈ ਵੀ ਖਾਲਸਾ ਪੰਥ ਇਸ ਝੱਖੜ ਭਰੇ ਸੱਤੇ ਵਿੱਚੋਂ ਵੀ ਬਾਹਰ ਨਿਕਲੇਗਾ। ਗੁਰੂ ਮਹਾਰਾਜ ਇਸ ਤੇ ਬਖਸ਼ਿਸ਼ ਕਰਨਗੇ। ਸਾਨੂੰ ਗੁਰੂ ਮਹਾਰਾਜ ਤੇ ਭਰੋਸਾ ਰੱਖਣਾ ਚਾਹੀਦਾ। ਇਹ ਜਿਹੜੇ ਦੋ ਦੋ ਟੱਕੇ ਦੇ ਰਾਜਨੀਤੀਵਾਨ ਆ, ਇਹ ਤਾਂ ਆਉਂਦੇ ਜਾਂਦੇ ਰਹਿੰਦੇ ਹੈਗੇ ਆ, ਸੋ ਲਗਾਤਾਰ ਆਏ ਲਗਾਤਾਰ ਚਲੇ ਜਾਣਗੇ, ਪਰ ਸਾਨੂੰ ਆਪਣੀ ਆਸਥਾ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ, ਦਸ ਗੁਰੂ ਸਾਹਿਬਾਨ 'ਚ ਤੇ ਉਹਨਾਂ ਵੱਲੋਂ ਉਸਾਰੇ ਹੋਏ ਤਖਤਾਂ ਵਿੱਚ ਰਹਿਣੀ ਚਾਹੀਦੀ ਆ।
ਜੀ।
ਸੋ ਤਖਤ ਸਾਹਿਬਾਨ ਦੇ ਦੋਵਾਂ ਜਥੇਦਾਰਾਂ ਨੇ, ਤਿੰਨੋਂ ਸਿੰਘ ਸਾਹਿਬਾਨਾਂ ਨੇ, ਗਿਆਨੀ ਸੁਲਤਾਨ ਸਿੰਘ ਉਹਨਾਂ ਨੇ ਵੀ ਜਿਸ ਦ੍ਰਿੜਤਾ ਨਾਲ ਗੁਰੂ ਮਹਾਰਾਜ ਦੀ ਸਿੱਖਿਆ ਤੇ ਪਹਿਰਾ ਦਿੱਤਾ, ਔਰ ਤਿੰਨੋਂ ਹੀ ਡੋਲੇ ਨੇ। ਤੁਸੀਂ ਦੇਖੋ ਤਿੰਨਾਂ ਨੂੰ ਖਰੀਦਣ ਦੀਆਂ ਕਿੰਨੀਆਂ ਕੋਸ਼ਿਸ਼ਾਂ ਹੋਈਆਂ ਹੋਣਗੀਆਂ, ਡਰਾਉਣ ਦੀਆਂ ਕਿੰਨੀਆਂ ਕੋਸ਼ਿਸ਼ਾਂ ਹੋਈਆਂ ਹੋਣਗੀਆਂ, ਤਿੰਨੋਂ ਨਹੀਂ ਵਿਕੇ।
ਹੂੰ ਹੂੰ ਬਿਲਕੁਲ। ਹੂੰ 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 ਜੀ।
ਅੰਤ ਨੂੰ ਉਹਨਾਂ ਨੂੰ ਜਿਹੜਾ ਹੈਗਾ, ਜਿਸ ਤਰ੍ਹਾਂ ਉਹਨਾਂ ਦੇ ਸ਼ਬਦਾਂ ਵਿੱਚ ਕਿਹਾ ਜਾਵੇ ਵੀ ਫਸਤਾ ਵੱਢਣਾ ਪਿਆ, ਇਹ ਉਹਨਾਂ ਦੇ ਸ਼ਬਦਾਵਲੀ ਹੈ।
ਹੂੰ ਹੂੰ ਹੂੰ
ਸੋ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਭਾਵਨਾਵਾਂ ਨੇ ਪ੍ਰਗਟ ਹੋਈਆਂ ਨੇ। ਸੋ ਵੈਸੇ ਤਾਂ ਬਾਦਲ ਪਰਿਵਾਰ ਦਾ ਪਹਿਲਾਂ ਵੀ ਹੁਣ ਕੁਝ ਨਹੀਂ ਹੈਗਾ ਨਾ, ਸੋ ਬੀਬੀ ਜੀ ਅਰਦਾਸ ਆ ਜਿਹੜੀ ਉਹ ਵੀ ਚੱਲ ਰਹੀ ਆ ਕਿਤੇ ਨਾ ਕਿਤੇ ਨਾ।
ਹੂੰ ਹੂੰ ਉਹ ਪੂਰੀ ਹੋ ਰਹੀ ਹੈ ਜੀ ਜੀ।
ਸੋ ਸੋ ਸਾਨੂੰ ਇਹ ਅਚੰਭਾ ਹੈਗਾ ਵੀ ਉਹਨਾਂ ਨੂੰ ਸਲਾਹਾਂ ਕੌਣ ਦੇ ਰਿਹਾ ਤੇ ਉਹ ਸਲਾਹਾਂ ਮੰਨ ਕਿਹਦੀਆਂ ਰਹੇ ਨੇ, ਸੋ ਇਹ ਦੁਖਦਾਈ ਹੈਗਾ।
ਹੂੰ ਹੂੰ
ਸੋ ਚਲੋ ਸਿੱਖ ਪੰਥ ਨੂੰ ਡਰਨ ਦੀ ਲੋੜ ਨਹੀਂ ਹੈ, ਸਾਡਾ ਗੁਰੂ ਵਾਲੀ ਹੈਗਾ, ਸਾਨੂੰ ਗੁਰੂ ਨੇ ਸ਼ਮਸ਼ੀਰ ਦੀ ਧਾਰ ਚੋਂ ਸਾਜਿਆ।
ਜੀ।
ਸੋ ਗੁਰੂ ਮਹਾਰਾਜ ਜੀ ਸਾਡੀ ਰੱਖਿਆ ਕਰੇਗਾ। ਸਾਡੀ ਰੱਖਿਆ ਉਹਨਾਂ ਨੇ ਇੰਦਰਾ ਗਾਂਧੀ ਦੇ ਜ਼ੁਲਮਾਂ ਤੋਂ ਤੇ ਕੇ ਪੀ ਐਸ ਗਿੱਲ ਦੇ ਜ਼ੁਲਮਾਂ ਤੋਂ ਵੀ ਕਰੀ ਹੈ, ਤੇ ਗੁਰੂ ਮਹਾਰਾਜ ਇਹਨਾਂ ਸਿਧਾਂਤਕ ਜ਼ੁਲਮਾਂ ਤੋਂ ਵੀ ਸਾਡੀ ਰਾਖੀ ਕਰਨਗੇ।
ਜੀ ਬਿਲਕੁਲ ਜੀ। ਔਰ ਅ, ਅਖੀਰ ਤੇ ਉਹੀ ਹੋਣਾ ਹੈ ਜੋ ਖਾਲਸਾ ਪੰਥ ਨੇ ਕਰਨਾ ਹੈ। ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਤੇ ਜਦੋਂ ਇਹ ਗੱਲ ਪੰਥ ਦੀ ਕਚਹਿਰੀ ਦੇ ਵਿੱਚ ਅ, ਪਹੁੰਚਣੀ ਹੈਗੀ ਹੈ, ਤੇ ਫਿਰ ਤੇ ਦੋ ਹਜ਼ਾਰ ਪੰਦਰਾਂ ਚ ਜਦੋਂ ਗ੍ਰਹਿ ਮੰਤਰਾਲਾ ਇਹਨਾਂ ਦੇ ਕੋਲ ਸੀ, ਜਦੋਂ ਸਰਕਾਰਾਂ ਇਹਨਾਂ ਦੇ ਕੋਲ ਸੀ, ਜਦੋਂ ਲਾਮ ਲਸ਼ਕਰ ਇਹਨਾਂ ਦੇ ਕੋਲ ਸੀ, ਤੇ ਉਦੋਂ ਪੰਥ ਨੇ ਜਿਹੜੇ ਫੈਸਲੇ ਆ ਉਹਨਾਂ ਤੇ ਯੂ ਟਰਨ ਕਰਵਾ ਦਿੱਤਾ ਸੀ। ਤੇ ਹੁਣ ਤੇ ਆਪਾਂ ਕਹਿ ਸਕਦੇ ਹਾਂ ਕਿ ਇੰਨੀਆਂ ਪਾਵਰਸ ਵੀ ਨਹੀਂ ਹੈਗੀਆਂ, ਇੰਨੀਆਂ ਸਰਕਾਰਾਂ ਵੀ ਨਹੀਂ ਹੈਗੀਆਂ, ਤੇ ਜਦੋਂ ਮੁੜ ਕੇ ਇਹਨਾਂ ਨੇ ਦੁਬਾਰਾ ਪੰਥ ਦੀ ਕਚਹਿਰੀ ਦੇ ਵਿੱਚ ਜਾਣਾ ਹੈਗਾ ਏ, ਤੇ ਪੰਥ ਨੇ ਫਿਰ ਇਹ ਫੈਸਲੇ ਜਿਹੜੇ ਨੇ ਪ੍ਰਵਾਨ ਕਰਨੇ ਨੇ ਜਾਂ ਨਹੀਂ ਕਰਨੇ, ਇਹ ਪੰਥ ਨੇ ਆਪਣੇ ਆਪ ਆਪਾਂ ਕਹਿ ਲਈਏ ਕਿ ਜਿਹੜਾ ਦੱਸ ਦੇਣਾ ਹੈਗਾ।